ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਰਟਲ ਦੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ ਤੇ ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਟਰਾਲੇ, ਦੂਜੇ ਟਰੈਕਟਰ ਆ, ਮਹਿੰਗੇ ਵੀ ਤੇ ਸਸਤੇ ਵੀ ਆ। ਵੀਰੇ, 16 ਫੁੱਟਾ ਟਰਾਲਾ ਕਾਲੇ ਰੰਗ ਦਾ, 10 ਇੰਚੀ ਗਾਡਰ ਦਾ, ਨੜੀ ਹੱਬ, ਰੇਲ ਦਾ ਹਿੱਸਾ, ਪੂਰਾ ਵਧੀਆ ਟਰਾਲਾ, ਥੋੜ੍ਹਾ ਚੱਲਿਆ ਵਾ, ਪੱਤੀ ਵਾਲਾ ਬੈੱਡ ਆ ਤੇ ਪੈਪ ਲੱਗੀ ਵੀ, ਪੂਰਾ ਵਧੀਆ ਟਰਾਲਾ ਤੇ ਬੈੱਡ 3 ਫੁੱਟ, 16 7 ਦਾ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਪੂਰੀ ਗਰਾਨ ਮੋਟੀ ਆ, ਪੁਰਾਣਿਆਂ ਤੋਂ ਟਰਾਲਾ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, 55 ਇੰਚ ਮੱਛੀ ਹੁੱਕ ਤੇ 10 ਇੰਚੀ ਗਾਡਰ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, ਰੱਸੇ ਕਸਣ ਵਾਲਾ ਪਿੱਛੇ ਵੀ ਲੱਗਿਆ, ਪੂਰਾ ਵਧੀਆ 10 ਨੜੀ ਹੱਬ ਆ, ਆਹ ਵੇਖ ਸਕਦੇ ਆ। ਤੇ ਕੋਕਾ ਵੀ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹੇ ਦੋ ਟਰਾਲੇ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ, ਦੋਵੇਂ ਪੁਰਾਣੇ ਆ, ਕੋਕਾ ਵੀ ਟਰਾਲੇ ਆ। ਤੇ ਰੇਟ ਹੈਗਾ ਕਾਲੇ ਟਰਾਲੇ ਦਾ 2,25,000 ਰੁਪਈਆ, 2,25,000 ਰੁਪਈਆ ਰੇਟ ਆ। 16 ਫੁੱਟ ਲੰਮਾ, 7 ਫੁੱਟ ਚੌੜਾ। 14 ਫੁੱਟਾ ਟਰਾਲਾ, 8 ਇੰਚੀ ਗਾਡਰ, ਮੈਨੂੰ ਲੱਗਦਾ 8 ਹੀ ਇਹਦੇ ਹੈ ਨਾ, ਤੇ 3 ਫੁੱਟ ਬੈੱਡ ਤੇ ਵਧੀਆ ਟਰਾਲਾ, ਹੱਬ ਚੱਬ ਪਈ ਆ ਤੇ ਦੋਹਰੇ ਟਾਇਰ ਆ, ਚੰਗੇ ਟਾਇਰ ਆ ਟਰਾਲੇ ਦੇ ਤੇ ਕੋਈ ਗਲਿਆ ਸੜਿਆ ਨਹੀਂ, ਪੂਰਾ ਸਾਫ਼ ਟਰਾਲਾ। 14 7 ਦਾ, 14 6.5 ਦਾ, ਹੈਵੀ ਤੋਂ ਭਾਰਾ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, 4 ਇੰਚੀ ਹਿੱਸਾ, 8 ਨੜੀ ਹੱਬ ਆ ਤੇ ਮੇਰੇ ਨਾਲ ਗਾਡਰ ਵੀ ਇਹਦੇ 8 ਇੰਚੀ ਆ। ਪੂਰਾ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਫਰਸ਼ ਪੂਰੀ ਸਾਫ਼ ਪਈ ਆ, ਜਾਜੀ ਫਰਸ਼ ਲੱਗੀ ਆ। ਕੋਕਾ ਪੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਰੇਟ ਹੈਗਾ 1,40,000 ਰੁਪਈਆ 14 7 ਦਾ। 14 6.5 ਦਾ ਟਰਾਲਾ ਤੇ 1,40,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀ ਟਰਾਲਾ, ਚੌਰਸ ਹਿੱਸਾ, 4 ਇੰਚੀ ਤੇ 8 ਨੜੀ ਹੱਬ ਆ, ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ 14 ਫੁੱਟਾ ਟਰਾਲਾ ਨੀਲੇ ਰੰਗ ਦਾ ਖੜ੍ਹਾ ਇਹਨਾਂ ਕੋਲੇ, ਉਹਦਾ ਰੇਟ ਹੈਗਾ 1,70,000। ਉਹ ਖੜ੍ਹਾ ਨੀਲਾ ਟਰਾਲਾ, ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਦੱਸ। 855 ਟਰੈਕਟਰ ਆ, ਬਿਲਕੁਲ ਨਵੇਂ ਵਰਗੇ ਟਾਇਰ ਆ। 2017 ਮਾਡਲ ਆ, 17 ਮਾਡਲ ਆ, ਇੰਜਨ ਗੇਅਰ ਦਾ ਓਕੇ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਡਬਲ ਕਲੱਚ, ਡਿਸਕ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਤੇ ਰਸ ਸਪੀਡ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ। Power steering, top model tractor, 855, 2017 model ਆ। ਕਿਸੇ ਵੀਰ ਤੇ ਵਧੀਆ ਟਾਇਰ ਸ਼ਾਇਰ ਪਏ ਆ, 95 ਪੈਸੇ ਟਾਇਰ ਪਏ ਆ ਟਰੈਕਟਰ ਦੇ। ਕੋਕਾ ਪੀਸ ਟਰੈਕਟਰ ਆ ਤੇ ਡਬਲ ਡਿਸਟ੍ਰੀਬਿਊਟਰ ਆ ਦੇ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 5,25,000 ਰੁਪਈਆ, 2017 ਮਾਡਲ ਆ। ਆਹ ਨੰਬਰ ਆ ਗਏ ਉੱਤੇ ਮਾਲਕ ਵੀ ਦੇ ਫੋਟੋ ਦੇ। ਫਾਰਮ ਟਰੈਕ 2011 ਮਾਡਲ, ਇੰਜਨ ਗੇਅਰ ਦਾ ਓਕੇ ਆ। 60, ਇੰਜਨ ਗੇਅਰ ਦਾ ਓਕੇ ਜਮਾਂ ਟਰੈਕਟਰ, 80-90 ਪੈਸੇ ਟਾਇਰ ਆ। ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ। ਪੇਪਰ ਟਰੈਕਟਰ ਤੇ ਕਲੀਅਰ ਆ, ਕੋਕਾ ਪੀਸ ਟਰੈਕਟਰ ਆ ਤੇ ਰੰਗ ਪੇਂਟ ਦਾ ਟਰੈਕਟਰ ਸਾਰਾ ਨੀਟ ਆ, 80-90 ਪੈਸੇ ਟਾਇਰ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲਿਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ ਇਹਦਾ 3,30,000 ਰੁਪਈਆ, 2011 ਮਾਡਲ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ। 3,30,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ, ਪੇਪਰ ਟਰੈਕਟਰ ਤੇ ਕਲੀਅਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰੈਕਟਰ, ਕੋਕਾ ਪੀਸ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਇੰਜਣ ਗੇਅਰ ਦਾ ਓਕੇ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਅੱਗੇ ਆ ਗਿਆ 3630, ਉਹ ਵੀ ਵਿਖਾਉਣੀ ਤੁਹਾਨੂੰ। 3630 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, 2018 ਮਾਡਲ ਆ, ਕੋਕਾ ਪੀਸ ਟਰੈਕਟਰ ਆ, 2018 ਮਾਡਲ ਆ। ਪੇਪਰ ਟਰੈਕਟਰ ਤੇ ਕਲੀਅਰ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਬੰਪਰ ਘੋੜਾ ਲੱਗਿਆ ਵਾ। ਮੂਹਰਲੇ ਟਾਇਰ ਜਮਾਂ ਨਵੇਂ ਪਏ ਆ, ਮਗਰਲੇ ਟਾਇਰ 95 ਪੈਸੇ ਆ, ਇੰਜਣ ਗੇਅਰ ਦਾ ਓਕੇ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 6,30,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 40-50 ਹਜ਼ਾਰ ਦਾ ਡੈਕ ਲੱਗਿਆ ਵਾ ਟਰੈਕਟਰ ਦੇ ਉੱਤੇ, ਫਾਈਬਰ ਦੀ ਛਤਰੀ ਲੱਗੀ, ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ। ਸਿਰਫ 1000-1500 ਘੰਟੇ ਟਰੈਕਟਰ ਚੱਲਿਆ ਵਾ। ਕੋਕਾ ਪੀਸ ਟਰੈਕਟਰ ਆ, 2018 ਮਾਡਲ ਆ। ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ ਆ ਤੇ ਇੰਜਣ ਗੇਅਰ ਤੋਂ ਓਕੇ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ।
ਜਮਾਂ ਹੀ ਟਰੈਕਟਰ ਨਵਾਂ, ਇੱਕ ਹਾਰ ਦੀ ਕਮੀ ਆ, ਹਾਰ ਪਾਉਣ ਵਾਲੇ ਆ, ਹਾਰ ਪਾ ਕੇ ਘਰੇ ਲਿਜਾ ਸਕਦੇ। 2018 ਮਾਡਲ, 1992 ਮਾਡਲ ਆ। ਇੰਜਣ ਗੇਅਰ ਦਾ ਟਰੈਕਟਰ ਓਕੇ ਆ। 25 11 ਵਧੀਆ ਟਾਇਰ ਪਏ ਆ, 59 11 ਦੇ ਪੈਕਟ ਪਏ ਆ, ਕਲੱਚ ਪਲੇਟ ਵਧੀਆ ਨਵੀਂ ਪਾਈ ਵੀ ਆ, ਇੰਜਣ ਦਾ ਕੰਮ ਸਾਰਾ ਹੋਇਆ ਵਾ ਟਰੈਕਟਰ ਦਾ। ਕੋਕਾ ਪੀਸ ਟਰੈਕਟਰ ਆ। 98,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਡਬਲ ਕਲੱਚ ਡਿਸਕ ਆ, ਵਧੀਆ ਤੇਲ ਵਾਲੀਆਂ ਬ੍ਰੇਕਾਂ ਦਾ 25 11 ਦੀਆਂ ਆਈਆਂ ਹੀ ਆ ਤੇ 59 11 ਦੇ ਪੈਕਟਨ ਸਲੀਪ ਆਏ ਵੇ। ਵਧੀਆ ਟਰੈਕਟਰ ਆ, 25 11 ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ, ਵਾਹ ਕੇ ਲੈ ਸਕਦੇ ਆ। 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ ਤੇ ਟੇਪ ਕੀਤਾ ਵਾ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। 80 90 ਪੈਸੇ ਟਾਇਰ ਆ ਚਾਰੇ ਤੇ ਰੇਟ ਹੈਗਾ 98,000 ਰੁਪਈਆ, ਮੌਕੇ ਤੇ ਮਾਣ ਤਾਣ ਕਰਦੇ ਕਿ 1992 ਮਾਡਲ ਆ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲੱਗ ਜਾਂਦੇ। ਕੋਕਾ ਪੀਸ ਟਰੈਕਟਰ ਆ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ। 2016 ਮਾਡਲ ਟਰੈਕਟਰ 3630, ਬਿਲਕੁਲ ਨਵਾਂ ਟਰੈਕਟਰ, ਘੋੜਾ ਬੰਪਰ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ। ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹਾ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। 2100 ਤੇ 46 ਘੰਟੇ ਚੱਲਿਆ ਵਾ ਇਹ, 2146 ਘੰਟੇ ਚੱਲਿਆ ਵਾ। 2016 ਮਾਡਲ ਆ, 5,65,000 ਰੁਪਈਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਵੀਡੀਓ ਸਾਰੀ ਵੇਖੋ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਇੰਜਣ ਗੇਅਰ ਦਾ ਓਕੇ ਆ, ਨਵੇਂ ਟਾਇਰ ਆ ਚਾਰੇ ਟਰੈਕਟਰ ਦੇ, ਘੋੜਾ ਬੰਪਰ ਲੱਗਿਆ ਤੇ ਇੰਜਣ ਗੇਅਰ ਦਾ ਓਕੇ, ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ ਦਾ ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ, ਪੇਪਰਾਂ ਦਾ ਟਰੈਕਟਰ ਕਲੀਅਰ, 2016 ਮਾਡਲ, ਰੇਟ ਹੈਗਾ 5,65,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ ਆ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਫੋਲੋ ਕਰਿਓ ਤੇ ਭਰਾ ਬਣ ਕੇ ਸ਼ੇਅਰ ਕਰ ਦਿਓ।